ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੰਵਰ ਸਿੰਘ ਬੇਦੀ। ਲੁਧਿਆਣਾ ਪੱਛਮੀ ਵਿਧਾਨ ਸਭਾ ਦੀ ਸੀਟ ਤੋਂ ਰਾਜ ਸਭਾ ਮੈਂਬਰ ਸੰਜੀਵ ਅਰੋੜਾ ਆਮ ਆਦਮੀ ਪਾਰਟੀ ਨੇ ਉਮੀਦਵਾਰ ਬਣਾ ਦਿੱਤੇ ਆ। ਇਹ ਸੀਟ ਇਸ ਕਰਕੇ ਖਾਲੀ ਹੋਈ ਸੀ ਕਿ ਵਿਧਾਇਕ ਗੁਰਪ੍ਰੀਤ ਗੋਗੀ ਦੇ ਫੌਤ ਹੋਣ ਤੋਂ ਬਾਅਦ ਇਹ ਸੀਟ ਖਾਲੀ ਹੁੰਦੀ ਹੈ। ਇਹਨਾਂ ਵਿੱਚ ਦਿੱਲੀ ਚੋਣਾਂ ਦੀ ਕਸ਼ਮਕਸ਼ ਵੀ ਦਿਖਾਈ ਦਿੰਦੀ ਹੈ, ਜਿਸ ਵਿੱਚ ਆਮ ਆਦਮੀ ਪਾਰਟੀ ਦੀ ਵੱਡੀ ਹਾਰ ਹੋਈ ਹੈ। ਇੱਕ ਵੱਡਾ ਸੈਟਬੈਕ ਆਮ ਆਦਮੀ ਪਾਰਟੀ ਨੂੰ ਲੱਗਾ ਹੈ। ਅਜਿਹੀ ਉਦਾਸੀ ਤੇ ਨਿਰਾਸ਼ਾ ਆਮ ਆਦਮੀ ਪਾਰਟੀ ਦੇ ਵਿਧਾਇਕਾਂ ਤੇ ਸਮੁੱਚੀ ਲੀਡਰਸ਼ਿਪ ਦੇ ਆਗੂਆਂ ਦੇ ਚਿਹਰਿਆਂ ਤੋਂ ਝਲਕਦੀ ਹੈ। ਆਖਰ ਜਿਵੇਂ ਹੀ ਸੰਜੀਵ ਅਰੋੜਾ ਨੂੰ ਉਮੀਦਵਾਰ ਬਣਾਇਆ ਜਾਂਦਾ ਤੇ ਬਹੁਤ ਸਾਰੇ ਸਵਾਲ ਇਸ ਕਰਕੇ ਖੜੇ ਹੁੰਦੇ ਆ ਕਿ ਆਖਰ ਸੰਜੀਵ ਅਰੋੜਾ ਦੀ ਬਲੀ ਹੀ ਕਿਉਂ ਲਈ ਜਾ ਰਹੀ ਹੈ, ਉਹਨਾਂ ਦੀ ਥਾਂ ਤੇ ਅਗਲੇ ਰਾਜ ਸਭਾ ਮੈਂਬਰ ਕੌਣ ਹੋਣਗੇ, ਆਖਰ ਸੰਜੀਵ ਅਰੋੜਾ ਦੀ ਹੀ ਚੋਣ ਕੀਤੀ ਕਿਉਂ ਗਈ? ਬਹੁਤ ਸਾਰੇ ਹੋਰ ਵੀ ਰਾਜ ਸਭਾ ਮੈਂਬਰ ਸਨ ਜਿਨ੍ਹਾਂ ਨੂੰ ਹਟਾਇਆ ਜਾ ਸਕਦਾ ਸੀ, ਜਿਨ੍ਹਾਂ ਦੀ ਕਾਰਗੁਜ਼ਾਰੀ ਤੇ ਸਵਾਲ ਵੀ ਖੜੇ ਹੁੰਦੇ ਆ, ਜਿਨ੍ਹਾਂ ਦੀ ਗੈਰ ਹਾਜ਼ਰੀ ਸੰਸਦ ਦੇ ਵਿੱਚ ਵੀ ਰੜਕਦੀ ਹੈ। ਆਖਰ ਸੰਜੀਵ ਅਰੋੜਾ ਦੀ ਥਾਂ ਤੇ ਹੁਣ ਰਾਜ ਸਭਾ ਮੈਂਬਰ ਕੀ Arvindkejriwal ਹੋਣਗੇ? ਅਜਿਹੀ ਚਰਚਾ ਪੰਜਾਬ ਦੀ ਸਿਆਸਤ ਵਿੱਚ ਜ਼ੋਰ ਫੜਦੀ ਜਾ ਰਹੀ ਹੈ ਤੇ ਇੱਥੋਂ ਤੱਕ ਇਹ ਚਰਚਾ ਨਿਕਲੀ ਹੈ ਕਿ ਪਹਿਲਾਂ ਹੀ ਆਮ ਆਦਮੀ ਪਾਰਟੀ ਦੇ 3 ਸਾਲਾਂ ਦੀ ਕਾਰਗੁਜ਼ਾਰੀ ਨੂੰ ਵੇਖ ਲਿਆ ਜਾਵੇ ਤਾਂ ਉਸ ਵਿੱਚੋਂ ਸਿੱਧੇ ਤੌਰ ਤੇ ਪੰਜਾਬ ਦੇ ਸਕੱਤਰਤ ਵਿੱਚ ਦਖਲਅੰਦਾਜ਼ੀ, ਪੰਜਾਬ ਸਰਕਾਰ ਦੇ ਕੰਮਾਂ ਵਿੱਚ ਦਖਲਅੰਦਾਜ਼ੀ, ਪੰਜਾਬ ਦੇ ਮੁੱਖ ਮੰਤਰੀ ਦਾ ਭੱਜ ਭੱਜ ਕੇ ਦਿੱਲੀ ਨੂੰ ਜਾਣਾ, ਦਿੱਲੀ ਜਾ ਕੇ ਜਿਸ ਤਰ੍ਹਾਂ ਦੇ ਹੁਕਮ ਮਿਲਦੇ ਆ ਉਹਨਾਂ ਨੂੰ ਪੰਜਾਬ ਦੇ ਅਧਿਕਾਰੀਆਂ ਤੇ ਸਕੱਤਰਤ ਤੇ ਸਰਕਾਰ ਦੇ ਵਿੱਚ ਇੰਪਲੀਮੈਂਟ ਕਰਨਾ, ਪੰਜਾਬ ਪੁਲਿਸ ਦੇ ਕੰਮਾਂ ਵਿੱਚ ਦਖਲਅੰਦਾਜ਼ੀ, ਪੰਜਾਬ ਦੇ ਵਿੱਤ ਵਿਭਾਗ ਦੇ ਕੰਮਾਂ ਵਿੱਚ ਦਖਲਅੰਦਾਜ਼ੀ, ਇੱਥੋਂ ਤੱਕ ਕਿ ਪਿਛਲੇ ਸਮਿਆਂ ਦੇ ਵਿੱਚ ਜਿੰਨੇ ਵੀ ਘਟਨਾਕ੍ਰਮ ਦਿਖਾਈ ਦਿੰਦੇ ਆ ਉਸ ਦੇ ਵਿੱਚੋਂ ਸਿੱਧੇ ਤੌਰ ਤੇ ਚਰਚਾ ਨਿਕਲਦੀ ਵਿਖਾਈ ਦਿੱਤੀ ਸੀ ਕਿ ਪੰਜਾਬ ਦਿੱਲੀ ਦੇ ਕੰਟਰੋਲ ਹੇਠ ਹੈ। ਅਜਿਹੀ ਚਰਚਾ ਇਸ ਕਰਕੇ ਵੀ ਬਣਦੀ ਹੈ ਕਿਉਂਕਿ ਖੁਦ ਮੁਖਤਿਆਰੀ ਨੂੰ ਲੈ ਕੇ ਚਰਚਾਵਾਂ ਤਾਂ ਬਹੁਤ ਹੁੰਦੀਆਂ, ਪਰੰਤੂ ਜਦੋਂ ਬਦਲਾਅ ਦੇ ਵਿੱਚੋਂ ਇੱਕ ਵੱਖਰੀ ਵਿਵਸਥਾ ਦੇਣ ਦਾ ਦਾਅਵਾ ਕਰਕੇ ਆਮ ਆਦਮੀ ਪਾਰਟੀ ਸੱਤਾ ਵਿੱਚ ਆਈ ਸੀ, ਪਰੰਤੂ ਜਿਸ ਤਰ੍ਹਾਂ ਦੀਆਂ ਦੌੜਾਂ, ਜਿਸ ਤਰ੍ਹਾਂ ਦੀਆਂ ਫੇਰੀਆਂ ਆਮ ਆਦਮੀ ਪਾਰਟੀ ਦੇ ਪੰਜਾਬ ਦੇ ਮੁੱਖ ਮੰਤਰੀ ਦੀਆਂ ਦਿੱਲੀ ਵਿੱਚ ਦਿਖਾਈ ਦਿੰਦੀਆਂ, ਉਸ ਤੋਂ ਬਾਅਦ ਪੰਜਾਬ ਦੇ ਸਿਆਸਤਦਾਨਾਂ ਨੇ, ਲੋਕਾਂ ਨੇ ਕਹਿਣਾ ਸ਼ੁਰੂ ਕਰ ਦਿੱਤਾ ਸੀ ਕਿ ਪੰਜਾਬ ਦੇ ਮੁੱਖ ਮੰਤਰੀ ਨੂੰ Arvindkejriwal ਨੇ ਆਪਣਾ ਰਿਮੋਟ ਕੰਟਰੋਲ ਬਣਾ ਰੱਖਿਆ। ਇਸੇ ਕਰਕੇ ਬਹੁਤ ਸਾਰੇ ਫੈਸਲੇ ਦਿੱਲੀ ਤੋਂ ਨਿਕਲਦੇ ਆ, ਪੰਜਾਬ 'ਚ ਲਾਗੂ ਹੁੰਦੇ ਆ। ਅਜਿਹੀਆਂ ਚਰਚਾਵਾਂ ਨੂੰ ਰੋਕਿਆ ਨਹੀਂ ਜਾ ਸਕਿਆ, ਅਜਿਹੀਆਂ ਚਰਚਾਵਾਂ ਰੁਕ ਨਾ ਸਕੀਆਂ। ਇਹ ਇਸ ਕਰਕੇ ਨਾ ਰੁਕ ਸਕੀਆਂ ਕਿਉਂਕਿ ਵਿਭਵ ਕੁਮਾਰ ਜਿਹੜੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਦੇ ਪੀਐਸ ਸਨ, ਉਹਨਾਂ ਨੂੰ ਪੰਜਾਬ ਸਕੱਤਰਤ ਵਿੱਚ ਤੈਨਾਤ ਕੀਤਾ ਜਾਂਦਾ ਹੈ। ਉਹਨਾਂ ਦੀ ਕਾਰਗੁਜ਼ਾਰੀ ਤੇ ਸਵਾਲ ਇਸ ਕਰਕੇ ਖੜੇ ਹੋਏ ਸੀ ਕਿਉਂਕਿ ਸਵਾਤੀ ਮਾਲੀਵਾਲ ਦੇ ਨਾਲ ਉਹਨਾਂ ਦੇ ਵਿਵਾਦ ਜੁੜੇ, ਪਰੰਤੂ ਜਿਵੇਂ ਹੀ ਦਿੱਲੀ ਦੇ ਵਿੱਚ ਉਹਨਾਂ ਨੂੰ ਜ਼ਮਾਨਤ ਮਿਲਦੀ ਹੈ ਤੇ ਉਹ ਰੁਖ ਕਰਦੇ ਆ ਪੰਜਾਬ ਵੱਲ, ਤੇ ਉਹਨਾਂ ਨੂੰ ਜਿਸ ਤਰ੍ਹਾਂ ਓਬਲਾਈਜ਼ ਕੀਤਾ ਗਿਆ ਉਹ ਸਿੱਧੇ ਤੌਰ ਤੇ ਦਿਖਦਾ ਹੈ ਕਿ Arvindkejriwal ਨੇ ਹੀ ਵਿਭਵ ਕੁਮਾਰ ਦੀ ਨਿਯੁਕਤੀ ਕਰਵਾਈ ਹੈ।
ਇਸ ਦੇ ਨਾਲ ਹੀ ਪੰਜਾਬ ਦਾ ਵਿੱਤੀ ਵਿਭਾਗ ਜਿਹੜਾ ਉਹ ਵੀ ਡਾਵਾਂਡੋਲ ਦਿਖਾਈ ਦਿੰਦਾ ਹੈ। ਪੰਜਾਬ ਦੇ ਖਜ਼ਾਨੇ ਨੂੰ ਲੈ ਕੇ ਤਰ੍ਹਾਂ ਤਰ੍ਹਾਂ ਦੇ ਸਵਾਲ ਉੱਠਦੇ ਵਿਖਾਈ ਦਿੰਦੇ ਆ ਤੇ ਪਿਛਲਿਆਂ ਸਮਿਆਂ ਦੇ ਵਿੱਚ ਵਿੱਤ ਵਿਭਾਗ ਦੇ ਮੰਤਰੀ ਹਰਪਾਲ ਚੀਮਾ ਤੇ ਬਹੁਤ ਸਾਰੇ ਅਧਿਕਾਰੀਆਂ ਨੂੰ ਦਿੱਲੀ ਬੁਲਾਇਆ ਗਿਆ, ਫੀਡਬੈਕ ਲਈ ਗਈ ਕਿ ਆਖਰ ਸਰਕਾਰ ਦੇ ਖਜ਼ਾਨੇ ਵਿੱਚ ਕੀ ਕੁਝ ਹੈ। ਤਾਂ ਬਹੁਤ ਸਾਰੀਆਂ ਨਿਯੁਕਤੀਆਂ ਵਿੱਤ ਵਿਭਾਗ ਦੇ ਵਿੱਚ, ਵਿਭਵ ਕੁਮਾਰ ਦੀ ਨਿਯੁਕਤੀ, ਪੰਜਾਬ ਪੁਲਿਸ ਦੀ ਸੁਰੱਖਿਆ ਨੂੰ ਲੈ ਕੇ ਵੀ ਆਮ ਆਦਮੀ ਪਾਰਟੀ ਨੂੰ ਸਵਾਲਾਂ ਦੇ ਕਟਹਿਰੇ ਵਿੱਚ ਖੜਾ ਹੋਣਾ ਪਿਆ, ਕਿਉਂਕਿ Arvindkejriwal ਨੂੰ ਸੁਰੱਖਿਆ ਦਿੱਤੀ ਗਈ ਸੀ, ਤਾਂ ਇੱਥੋਂ ਤੱਕ ਕਿ ਅਦਾਲਤੀ ਫਿਟਕਾਰਾਂ ਤੋਂ ਬਾਅਦ ਸੁਰੱਖਿਆ ਵੀ ਵਾਪਸ ਲਈ ਗਈ, ਪਰੰਤੂ ਬਹੁਤ ਸਾਰੇ ਅਧਿਕਾਰੀ ਜਿਹੜੇ ਭਗਵੰਤ ਮਾਨ ਦੇ ਨਾਲ ਵਫਾਦਾਰੀ ਦੇ ਰੂਪ ਵਿੱਚ ਤੈਨਾਤ ਕੀਤੇ ਗਏ ਸਨ, ਚਾਹੇ ਉਹ OSD ਸਨ ਜਾਂ ਹੋਰ ਅਜਿਹੇ ਅਧਿਕਾਰੀ ਸਨ ਜੋ ਨਿੱਜੀ ਤੌਰ ਤੇ ਭਗਵੰਤ ਮਾਨ ਲਈ, ਆਮ ਆਦਮੀ ਪਾਰਟੀ ਲਈ ਕੰਮ ਕਰ ਰਹੇ ਸਨ, ਤਨਖਾਹ ਲੈ ਰਹੇ ਸਨ, ਤਾਂ ਉਹਨਾਂ ਨੂੰ ਕਿਵੇਂ ਹਟਾਇਆ ਗਿਆ, ਇਸ ਦੀ ਤਸਵੀਰ ਵੀ ਸਮੇਂ-ਸਮੇਂ ਤੇ ਝਲਕਦੀ ਰਹੀ ਹੈ। ਪਰੰਤੂ ਜਿਵੇਂ ਹੀ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ Kejriwal ਸ਼ਰਾਬ ਘੁਟਾਲੇ ਮਾਮਲੇ ਦੇ ਵਿੱਚ ਜ਼ਮਾਨਤ ਤੇ ਬਾਹਰ ਆਉਂਦੇ ਆ, ਉਹਨਾਂ ਨੂੰ ਵੀ ਯੂ ਟਰਨ ਲੈਣਾ ਪੈਂਦਾ ਹੈ। ਦਿੱਲੀ ਦੇ ਮੁੱਖ ਮੰਤਰੀ ਵਜੋਂ ਆਤਿਸ਼ੀ ਨੂੰ ਜ਼ਿੰਮੇਵਾਰੀ ਸੌਂਪੀ ਜਾਂਦੀ ਹੈ ਤੇ ਕੁਝ ਫਿਕਰ ਜਿਹੜੇ ਆ ਉਹ ਇਸ ਕਰਕੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਦੇ ਅੰਦਰ ਸਨ ਕਿ ਹੁਣ ਪੰਜਾਬ ਦੇ ਮੁੱਖ ਮੰਤਰੀ ਦਾ ਚਿਹਰਾ ਵੀ ਬਦਲ ਦੇਣਾ ਚਾਹੀਦਾ ਹੈ। ਇੱਕ ਇੱਕ ਕਰਕੇ ਉਹਨਾਂ ਦੇ ਸੁਰੱਖਿਆ ਸਲਾਹਕਾਰ, ਇੱਕ ਇੱਕ ਕਰਕੇ ਉਹਨਾਂ ਦੇ OSD ਜਿਸ ਤਰ੍ਹਾਂ ਹਟਾਏ ਗਏ ਹੈ, ਤਾਂ ਉਸ ਦੇ ਵਿੱਚ ਮੀਡੀਆ ਦੇ ਡਾਇਰੈਕਟਰ ਬਲਤੇਜ ਪੰਨੂ, ਹੋਰ ਵੀ ਬਹੁਤ ਸਾਰੇ ਅਧਿਕਾਰੀਆਂ ਦੀ ਜਿਹੜੀ ਬਲੀ ਲਾਈ ਗਈ ਸੀ, ਜਿਸ ਤੋਂ ਬਾਅਦ ਸਪਸ਼ਟ ਹੁੰਦਾ ਸੀ ਕਿ ਦਿੱਲੀ ਤੋਂ ਅਜਿਹੇ ਫੈਸਲੇ ਪੰਜਾਬ ਦੇ ਵਿੱਚ ਲਾਗੂ ਹੁੰਦੇ ਆ। ਤਾਂ ਹੁਣ ਇੱਕ ਚਰਚਾ ਇਸ ਕਰਕੇ ਬਣੀ ਹੈ ਕਿ ਜਦੋਂ ਰਾਜ ਸਭਾ ਮੈਂਬਰ ਸੰਜੀਵ ਅਰੋੜਾ ਲੁਧਿਆਣਾ ਤੋਂ, ਲੁਧਿਆਣਾ ਪੱਛਮੀ ਸੀਟ ਤੋਂ ਚੋਣ ਲੜਨਗੇ, ਤਾਂ ਉਹਨਾਂ ਦੀ ਥਾਂ ਤੇ ਰਾਜ ਸਭਾ ਮੈਂਬਰ ਕੌਣ ਹੋਣਗੇ? ਬਹੁਤ ਸਾਰੀਆਂ ਚਰਚਾਵਾਂ ਦੇ ਵਿੱਚ ਮਨੀਸ਼ ਸਿਸੋਦੀਆ ਦਾ ਜ਼ਿਕਰ ਆ ਰਿਹਾ, ਬਹੁਤ ਸਾਰੀਆਂ ਚਰਚਾਵਾਂ ਦੇ ਵਿੱਚ Arvindkejriwal ਦਾ ਜ਼ਿਕਰ ਆ ਰਿਹਾ ਤੇ ਵਿਰੋਧੀ ਸਿਆਸੀ ਧਿਰਾਂ ਦੇ ਵਿੱਚ ਸੁਖਜਿੰਦਰ ਸਿੰਘ ਰੰਧਾਵਾ, ਸੁਖਪਾਲ ਖਹਿਰਾ, ਪ੍ਰਤਾਪ ਸਿੰਘ ਬਾਜਵਾ ਨੇ ਅਜਿਹੀਆਂ ਟਿੱਪਣੀਆਂ ਕੀਤੀਆਂ ਜਿਸ ਦੇ ਵਿੱਚ ਉਹਨਾਂ ਨੇ ਦੱਸਿਆ ਕਿ ਹੁਣ Arvindkejriwal ਫਰੰਟ ਫੁੱਟ ਤੇ ਆ ਕੇ ਪੰਜਾਬ ਦਾ ਕੰਟਰੋਲ ਖੁਦ ਸਾਂਭਣਾ ਚਾਹੁੰਦਾ ਹੈ ਤੇ ਉਹ ਰਾਜ ਸਭਾ ਦੀ ਸੀਟ ਰਾਹੀਂ ਦੇਸ਼ ਦੀ ਸਿਆਸਤ ਦੇ ਵਿੱਚ ਦਖਲ ਦੇਣਾ ਚਾਹੁੰਦਾ ਹੈ, ਸਿਆਸਤ ਗਰਮਾ ਕੇ ਰੱਖਣਾ ਚਾਹੁੰਦਾ, ਕਿਉਂਕਿ ਦਿੱਲੀ ਵਿਧਾਨ ਸਭਾ ਦੇ ਵਿੱਚ ਜਿਸ ਤਰ੍ਹਾਂ ਪਾਰਟੀ ਦੀ ਹਾਰ ਹੋਈ ਹੈ ਤਾਂ ਵੱਡੀ ਨਿਰਾਸ਼ਾ ਦੇ ਵਿੱਚ ਨੇ ਆਮ ਆਦਮੀ ਪਾਰਟੀ ਦੇ ਸੁਪਰੀਮੋ। ਜਿਸ ਤਰ੍ਹਾਂ ਦੀਆਂ ਗੱਲਾਂ, ਜਿਸ ਤਰ੍ਹਾਂ ਦੀ ਦਖਲਅੰਦਾਜ਼ੀ ਹਮੇਸ਼ਾ ਹੀ ਦਿੱਲੀ ਤੋਂ ਹੁੰਦੀ ਰਹੀ ਹੈ, ਤਾਂ ਹੋਰਨਾਂ ਸਿਆਸੀ ਪਾਰਟੀਆਂ ਦੇ ਵਿੱਚ ਅਜਿਹੀ ਚਰਚਾ ਵੀ ਬਣਦੀ ਵਿਖਾਈ ਦਿੱਤੀ ਹੈ ਕਿ ਪੰਜਾਬ ਖੁਦ ਮੁਖਤਿਆਰ ਹੋਣਾ ਚਾਹੀਦਾ ਹੈ, ਪੰਜਾਬ ਦਾ ਕੰਟਰੋਲ ਪੰਜਾਬ ਦੇ ਮੁੱਖ ਮੰਤਰੀ ਦੇ ਕੋਲ ਰਹਿਣਾ ਚਾਹੀਦਾ। ਪਰੰਤੂ ਖੇਤਰੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਨੂੰ ਛੱਡ ਕੇ ਕਾਂਗਰਸ ਦਾ, ਬੀਜੇਪੀ ਦਾ ਤੇ ਆਮ ਆਦਮੀ ਪਾਰਟੀ ਦਾ ਦਿੱਲੀ ਦੇ ਵਿੱਚੋਂ ਕੰਟਰੋਲ ਚੱਲਦਾ, ਪਰੰਤੂ ਇਸ ਨੂੰ ਝੁਠਲਾਇਆ ਇਸ ਕਰਕੇ ਨਹੀਂ ਜਾ ਸਕਦਾ ਕਿਉਂਕਿ ਜਿਸ ਢੰਗ ਦੇ ਨਾਲ ਪੰਜਾਬ ਦੇ ਮੁੱਖ ਮੰਤਰੀ ਸੁਨੇਹੇ ਲੈ ਕੇ ਆਉਂਦੇ ਆ, ਹੁਕਮ ਲੈ ਕੇ ਆਉਂਦੇ ਆ, ਚਾਹੇ ਉਹ ਅਧਿਕਾਰੀਆਂ ਦੇ ਤਬਾਦਲਿਆਂ ਦੇ ਰੂਪ ਵਿੱਚ ਹੋਣ, ਬਦਲੀਆਂ ਦੇ ਰੂਪ ਵਿੱਚ ਹੋਣ, ਉਸ ਉੱਤੇ ਤਰ੍ਹਾਂ ਤਰ੍ਹਾਂ ਦੇ ਸਵਾਲ ਜਿਹੜੇ ਆ ਉਹ ਖੜ੍ਹੇ ਹੁੰਦੇ ਆ ਰਹੇ ਆ। ਹੁਣ ਸਿੱਧੇ ਰੂਪ ਵਿੱਚ ਅਰਵਿੰਦ Kejriwal ਪੰਜਾਬ ਦੀ ਹਰ ਜ਼ਿੰਮੇਵਾਰੀ ਨੂੰ ਸੰਭਾਲਣਗੇ, ਫੈਸਲੇ ਕਰਨਗੇ, ਫੈਸਲੇ ਲੈਣਗੇ। ਉਸੇ ਤਰ੍ਹਾਂ ਦਾ ਇੱਕ ਰੁਝਾਨ ਜਿਹੜਾ ਹੈ ਦਿੱਲੀ ਮਾਡਲ ਦੇ ਰੂਪ ਵਿੱਚ ਜਿਹੜਾ ਪੰਜਾਬ ਦੇ ਵਿੱਚ ਲਾਗੂ ਕੀਤਾ ਜਾਣਾ ਸੀ, ਉਸ ਨੂੰ ਲੈ ਕੇ ਇਹ ਚਰਚਾ ਜਿਹੜੀ ਹੈ ਬਣਦੀ ਵਿਖਾਈ ਦਿੰਦੀ ਹੈ। ਉਸ ਦੇ ਨਾਲ ਸਵਾਤੀ ਮਾਲੀਵਾਲ ਨੇ ਵੀ ਟਵੀਟ ਕੀਤਾ ਹੈ ਕਿ ਅਰਵਿੰਦ Kejriwal ਇੰਨਾ ਕੁ ਚਲਾਕ ਹੈ ਕਿ ਸਮੇਂ ਦੇ ਨਾਲ, ਸਮੇਂ ਦੀ ਨਜ਼ਾਕਤ ਦੇ ਨਾਲ ਚੱਲਦਾ ਹੈ। ਕਦੇ ਉਹ ਦਿੱਲੀ ਵਾਲਿਆਂ ਦਾ ਬੇਟਾ ਬਣ ਜਾਂਦਾ, ਕਦੇ ਉਹ ਹਰਿਆਣੇ ਵਾਲਿਆਂ ਲਈ ਲਾਲ ਬਣ ਜਾਂਦਾ ਹੈ ਤੇ ਹੁਣ ਉਹ ਪੰਜਾਬ ਦਾ ਪੁੱਤ ਬਣਨਾ ਚਾਹੁੰਦਾ ਹੈ। ਪਰੰਤੂ ਜਿਵੇਂ ਪੰਜਾਬ ਦੇ ਮੁੱਖ ਮੰਤਰੀ ਵਿਧਾਨ ਸਭਾ ਸੈਸ਼ਨ ਵਿੱਚ ਆਖ ਰਹੇ ਸਨ, ਮੈਂ ਪੰਜਾਬੀਆਂ ਦਾ, ਪੰਜਾਬੀਆਂ ਚੋਂ ਆਇਆ, ਪੰਜਾਬ ਲਈ ਹਾਂ, ਪਰੰਤੂ ਅਜਿਹੀਆਂ ਗੱਲਾਂ ਕੇਵਲ ਤੇ ਕੇਵਲ ਸਿਆਸਤ ਦੇ ਨਾਲ ਜੁੜੀਆਂ ਹੋਈਆਂ ਨੇ ਤੇ ਉਹੀ ਗੱਲਾਂ ਜਿਹੜੀਆਂ ਨੇ ਅਰਵਿੰਦ Kejriwal ਸਮੇਂ-ਸਮੇਂ ਤੇ ਕਰਦੇ ਵੀ ਨਜ਼ਰ ਆਉਂਦੇ ਆ। ਪਰੰਤੂ ਸਮੇਂ ਦੇ ਨਾਲ 6 ਮਹੀਨਿਆਂ ਦੇ ਵਿੱਚ ਜਦੋਂ ਇਹ ਇਲੈਕਸ਼ਨ ਹੁੰਦੀ ਹੈ ਤਾਂ ਕਿਸ ਤਰ੍ਹਾਂ ਪੱਤੇ ਆਮ ਆਦਮੀ ਪਾਰਟੀ ਆਪਣੇ ਖੋਲ੍ਹਦੀ ਹੈ, 2027 ਨੂੰ ਲੈ ਕੇ ਕਿਸ ਤਰ੍ਹਾਂ ਅੱਗੇ ਵਧੇਗੀ, ਕਿਸ ਤਰ੍ਹਾਂ 1000 ਰੁਪਇਆ ਜਿਹੜਾ ਹਰ ਮਹਿਲਾ ਨੂੰ ਦਿੱਤਾ ਜਾਣਾ ਸੀ, ਗਰੰਟੀ ਦੇ ਰੂਪ ਵਿੱਚ ਸੀ, ਉਸ ਨੂੰ ਕਿਵੇਂ ਲਾਗੂ ਕੀਤਾ ਜਾਏਗਾ, ਉਸ ਦੇ ਲਈ ਕਿਸ ਤਰ੍ਹਾਂ ਵਿਧਾਨ ਸਭਾ ਦੇ ਵਿੱਚ ਜਾਂ ਕੈਬਨਿਟ ਦੇ ਵਿੱਚ ਆਉਣ ਵਾਲੇ ਸਮੇਂ ਦੇ ਵਿੱਚ ਕਿਸ ਤਰ੍ਹਾਂ ਦੇ ਫੈਸਲੇ ਲਏ ਜਾ ਸਕਦੇ ਆ, ਤਾਂ ਇਹ ਤਮਾਮ ਤਸਵੀਰ ਤੇ ਦ੍ਰਿਸ਼ ਜਿਹੜਾ ਹੈ ਸਮੇਂ ਦੇ ਨਾਲ ਹੀ ਬਾਹਰ ਨਜ਼ਰ ਆਉਂਦਾ ਨਜ਼ਰ ਆਏਗਾ ਕਿ ਕਿਸ ਤਰ੍ਹਾਂ ਦਾ ਕੰਟਰੋਲ ਪੰਜਾਬ ਦੇ ਵਿੱਚ ਕੀਤਾ ਜਾ ਰਿਹਾ। ਕੋਈ ਆਨੰਦਪੁਰ ਦੇ ਮਤੇ ਦੀ ਗੱਲ ਕਰਦਾ, ਕੋਈ ਖੁਦ ਮੁਖਤਿਆਰੀ ਦੀ ਗੱਲ ਕਰਦਾ। ਜਦੋਂ ਡਾਕਟਰ ਧਰਮਵੀਰ ਗਾਂਧੀ, ਸੁੱਚਾ ਸਿੰਘ ਛੋਟੇਪੁਰ, ਸੁਖਪਾਲ ਖਹਿਰਾ, ਤਮਾਮ ਲੋਕ ਆਮ ਆਦਮੀ ਪਾਰਟੀ ਦੇ ਵਿੱਚ ਸਨ, ਤਾਂ ਉਸ ਸਮੇਂ ਖੁਦ ਮੁਖਤਿਆਰੀ ਦੀ ਗੱਲ ਅਜਿਹੀਆਂ ਧਿਰਾਂ ਉਭਾਰਦੀਆਂ ਰਹੀਆਂ, ਪਰੰਤੂ ਸਮੇਂ ਦੇ ਨਾਲ ਇਹ ਸਾਰੇ ਲੋਕ ਆਮ ਆਦਮੀ ਪਾਰਟੀ ਨੂੰ ਛੱਡ ਗਏ, ਕਿਉਂਕਿ ਖੁਦ ਮੁਖਤਿਆਰੀ ਵਰਗੀ ਕੋਈ ਗੱਲ ਨਹੀਂ ਸੀ। ਜਿਸ ਤਰ੍ਹਾਂ ਦਾ ਕੰਟਰੋਲ ਆਮ ਆਦਮੀ ਪਾਰਟੀ ਦੇ ਸੁਪਰੀਮੋ Arvindkejriwal ਪੰਜਾਬ ਦੇ ਪ੍ਰਤੀ ਕਰਨਾ ਚਾਹੁੰਦੇ ਆ ਜਾਂ ਰੱਖਣਾ ਚਾਹੁੰਦੇ ਆ, ਉਹ ਸਮੇਂ ਦੇ ਨਾਲ ਬਾਹਰ ਆਂਦਾ ਜਾ ਰਿਹਾ। ਤੇ ਇਸ ਦੇ ਨਾਲ ਹੀ ਜਗਜੀਤ ਸਿੰਘ ਡੱਲੇਵਾਲ ਦਾ ਜਿਹੜਾ ਮਰਨ ਵਰਤ ਹੈ 100 ਦਿਨਾਂ ਤੋਂ ਵੱਧ ਹੋ ਚੁੱਕਾ ਹੈ, ਉਹਨਾਂ ਦੀ ਤਬੀਅਤ ਖਰਾਬ ਹੈ, ਲਗਾਤਾਰ ਕੇਂਦਰ ਦੇ ਨਾਲ ਬੈਠਕਾਂ ਦੇ ਦੌਰ ਦਿਖਾਈ ਦੇ ਰਿਹਾ, ਪਰੰਤੂ ਉਹਨਾਂ ਦੇ ਪੈਰਲਲੀ ਜਿਹੜੀਆਂ ਹੋਰ ਕਿਸਾਨ ਜਥੇਬੰਦੀਆਂ ਨੇ, ਜਿਨ੍ਹਾਂ ਵਿੱਚ ਐਸਕੇਐਮ ਮੁੱਖ ਤੌਰ ਤੇ ਦਿਖਾਈ ਦਿੰਦੀ ਹੈ, ਪਰੰਤੂ ਹੁਣ ਬਲਵੀਰ ਸਿੰਘ ਰਾਜੇਵਾਲ, ਰਮਨਦੀਪ ਸਿੰਘ, ਰੁਲਦਾ ਸਿੰਘ ਮਾਨਸਾ ਤੇ ਹੋਰ ਵੀ ਕਿਸਾਨ ਆਗੂਆਂ ਨੇ ਚੰਡੀਗੜ੍ਹ ਵਿੱਚ ਕਿਸਾਨੀ ਮੰਗਾਂ ਦੇ ਬਾਬਤ ਇੱਕ ਵੱਡਾ ਪਲੇਟਫਾਰਮ ਸਿਰਜਣ ਦੀ ਗੱਲ ਕਹੀ ਹੈ, ਧਰਨਾ ਪ੍ਰਦਰਸ਼ਨ ਸੰਘਰਸ਼ ਸ਼ੁਰੂ ਕੀਤੇ ਜਾਣ ਦੀ ਗੱਲ ਕਹੀ ਹੈ। ਉਹਨਾਂ ਨੇ ਕਿਹਾ ਕਿ ਪੰਜਾਬ ਦੇ ਮੁੱਖ ਮੰਤਰੀ ਕਈ ਵਾਰ ਕਹਿ ਚੁੱਕੇ ਆ ਕਿ ਉਹਨਾਂ ਦੀਆਂ ਮੰਗਾਂ ਜਲਦ ਪੂਰੀਆਂ ਹੋਣਗੀਆਂ, ਪਰੰਤੂ ਜਦੋਂ ਹੁਣ ਕਿਸਾਨੀ ਦੀ, ਐਮਐਸਪੀ ਦੀ ਜਾਂ ਸੰਘਰਸ਼ਾਂ ਦੀ ਗੱਲ ਹੋ ਰਹੀ ਹੈ ਤੇ ਜਗਜੀਤ ਸਿੰਘ ਡੱਲੇਵਾਲ ਦੇ ਪੈਰਲੀ ਹੋਰ ਕਿਸਾਨ ਧਿਰਾਂ ਜਿਹੜੀਆਂ ਨੇ, ਉਹ ਮੁਸੀਬਤ ਵੀ ਖੜੀਆਂ ਕਰਦੀਆਂ ਵਿਖਾਈ ਦੇ ਰਹੀਆਂ, ਕਿਉਂਕਿ ਇੱਕ ਪਾਸੇ ਤਾਂ ਕੇਂਦਰ ਨਾਲ ਗੱਲਬਾਤ ਤੇ ਦੂਜੇ ਪਾਸੇ ਐਸਕੇਐਮ ਦੀਆਂ ਜਥੇਬੰਦੀਆਂ ਵੱਲੋਂ ਧਰਨਾ ਪ੍ਰਦਰਸ਼ਨ ਤੇ ਸੰਘਰਸ਼ ਨੂੰ ਲੈ ਕੇ ਪੱਕੇ ਮੋਰਚੇ ਦੀ ਸ਼ੁਰੂਆਤ ਜਿਹੜੀ ਚੰਡੀਗੜ੍ਹ ਦੇ ਵਿੱਚ ਕੀਤੀ ਜਾਣੀ ਹੈ, ਉਸ ਨੂੰ ਲੈ ਕੇ ਹੁਣ ਜਗਜੀਤ ਸਿੰਘ ਡੱਲੇਵਾਲ ਤੇ ਹੋਰ ਬਹੁਤ ਸਾਰੇ ਸਾਥੀ ਜਲਦ ਪ੍ਰੈਸ ਕਾਨਫਰੰਸ ਵੀ ਕਰ ਸਕਦੇ ਆ, ਕਿਉਂਕਿ ਰਾਜੇਵਾਲ ਨੇ ਜਿਸ ਤਰ੍ਹਾਂ ਦੀ ਇੱਕ ਆਡੀਓ ਜਾਰੀ ਕੀਤੀ ਸੀ, ਉਸ ਤੋਂ ਬਾਅਦ ਇੱਕ ਵਿਵਾਦ ਐਮਐਸਪੀ ਨੂੰ ਲੈ ਕੇ ਦਿਖਾਈ ਦਿੱਤਾ। ਦੋਨੇ ਧਿਰਾਂ ਟਕਰਾਅ ਵਾਲੇ ਮਾਹੌਲ ਦੇ ਪੱਖ ਤੋਂ ਦਿਖਾਈ ਦਿੰਦੀਆਂ ਤੇ ਇਸ ਦਾ ਇੱਕ ਫਾਇਦਾ ਕੇਂਦਰ ਸਰਕਾਰ ਨੂੰ ਜ਼ਰੂਰ ਹੋਏਗਾ, ਕਿਉਂਕਿ ਜਦੋਂ ਐਮਐਸਪੀ ਦਾ ਗਰੰਟੀ ਕਾਨੂੰਨ ਲਾਗੂ ਕੀਤੇ ਜਾਣ ਨੂੰ ਲੈ ਕੇ ਬੈਠਕਾਂ ਦਾ ਦੌਰ ਜਾਰੀ ਹੈ ਤੇ ਦੂਜੇ ਪਾਸੇ ਐਸਕੇਐਮ ਆਪਣੇ ਪ੍ਰੋਗਰਾਮ ਦੇ ਰਿਹਾ, ਉਸ ਦੇ ਨਾਲ ਕਿਤੇ ਨਾ ਕਿਤੇ ਗੱਲਬਾਤ ਪ੍ਰਭਾਵਿਤ ਜਾਂ ਬੇਸਿੱਟਾ ਰਹਿਣ ਵਾਲੇ ਪਾਸੇ ਵੀ ਚਲਦੀ ਵਿਖਾਈ ਦਿੰਦੀ ਨਜ਼ਰ ਆਵੇਗੀ।